ਫਗਵਾੜਾ ਦੇ ਪਿੰਡ ਮਹੇੜੂ ਵਿਖੇ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ, ਇੱਕ ਵਿਅਕਤੀ ਨੂੰ ਪਾਣੀ ਪਿਲਾਉਣਾ ਪਿਆ ਮਹਿੰਗਾ। 35 ਤੋਂ 40 ਵਿਅਕਤੀਆਂ ਨੇ ਵਿਅਕਤੀ ਤੇ ਕੀਤਾ ਜਾਨਲੇਵਾ ਹਮਲਾ। ਪੀੜਿਤ ਵਿਅਕਤੀ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਲਗਾਏ ਗਏ ਗੰਭੀਰ ਆਰੋਪ। ਪੀੜਿਤ ਵਿਅਕਤੀ ਨੇ ਕਿਹਾ, 10 ਦਿਨ ਬੀਤ ਜਾਣ ਮਗਰੋਂ ਪੁਲਿਸ ਨੇ ਦੋਸ਼ੀਆਂ ਤੇ ਨਹੀਂ ਕੀਤੀ ਕੋਈ ਵੀ ਕਾਰਵਾਈ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
हाँ हाँ, मार के फाड़ दे, बिहारी है सब।
ਓ ਰਾਹੁਲ, ਇੱਕ ਮਿੰਟ ਗੱਲ ਸੁਣ ਲੈ ਭਾਜੀ ਦੀ।
ਉਹ ਲਿਖਦਾ, ਉਹ ਲਿਖਦਾ ਯਾਰ। ਨਹੀਂ ਲਿਖਿਆ,
ਦੱਸੋ ਉਹਨਾਂ ਨੂੰ, ਨਹੀਂ ਲਿਖਿਆ, ਪੜ੍ਹੋ ਪਹਿਲਾਂ ਬਿਆਨ।
ਰੋਹਿਤ ਹੈ।
ਰੋਹਿਤ, ਤੁਸੀਂ ਮੀਡੀਆ ਨੂੰ ਫੋਨ ਕਰਕੇ ਕਹਿ ਰਹੇ ਆ ਵੀ ਜੋ ਅਸੀਂ ਪੁਲਿਸ ਨੂੰ ਬਿਆਨ ਦੇ ਰਹੇ ਆ, ਸਾਡੇ ਸਹੀ ਤਰੀਕੇ ਨਾਲ ਨਹੀਂ ਲਿਖ ਰਹੇ। ਕੀ ਹੋਇਆ ਕੀ ਹੈ?
ਹਾਂਜੀ, ਮੇਰੇ ਤੇ ਜੀ 35-40 ਬੰਦਿਆਂ ਨੇ ਵਾਰ ਕੀਤਾ ਜੀ।
ਕਿਹਨਾਂ ਕਿਹਨਾਂ ਨੇ ਕੀਤਾ ਵਾਰ?
ਰਾਹੁਲ ਰਾਜ।
ਹਾਂ।
ਅੰਕਿਤ ਬਾਵਾ।
ਹਾਂਜੀ।
ਨਵਨੀਤ।
ਹਾਂਜੀ।
ਆਪਣੇ ਅਸ਼ਵਨੀ।
ਇਹਨਾਂ ਨੇ ਜਿਹੜੇ ਜਿਹੜੇ ਤੁਸੀਂ ਨਾਮ ਨੋਟ ਕਰਾਏ, ਇਹਨਾਂ ਨੇ ਲਿਖੇ ਸਾਰਿਆਂ ਦੇ?
ਹਾਂਜੀ, ਨਾਮ
ਤੇ ਦਿੱਕਤ ਕਿੱਥੇ ਆ ਰਹੀ ਵੀ ਅਣਪਛਾਤੇ ਬੰਦੇ ਨੇ?
ਅਣਪਛਾਤੇ।
ਕਿੰਨੇ ਲਿਖੇ ਅਣਪਛਾਤੇ, ਤੁਸੀਂ ਕਿੰਨੇ ਲਿਖਾਏ?
ਮੈਂ ਜੀ ਇਹਨਾਂ ਨੂੰ 35-40 ਬੰਦੇ।
ਇਹਨਾਂ ਨੇ ਤੁਹਾਨੂੰ ਮੋਹਰੇ ਕੀ ਕਿਹਾ ਫਿਰ?
ਇਹਨਾਂ ਨੇ ਲਿਖੇ ਨਹੀਂ ਨਾ, ਲਿਖਿਆ ਜੀ 14, ਪਤਾ ਨਹੀਂ, 14, ਪਤਾ ਨਹੀਂ।
ਨਹੀਂ, ਤੁਸੀਂ ਜਦੋਂ ਸਾਈਨ ਕੀਤੇ ਆ, ਪੜ੍ਹੇ ਨਹੀਂ ਬਿਆਨ ਤੁਸੀਂ? ਕੀ ਲਿਖਿਆ? ਪੜ੍ਹਾਓ ਜੀ ਬਿਆਨ, ਉਹਨੂੰ ਪੜ੍ਹ ਕੇ ਸੁਣਾਓ ਕੀ ਲਿਖਿਆ ਤੁਸੀਂ।
ਬੰਦੇ ਲਿਖੇ ਆ।
ਬਿਆਨ ਪੜ੍ਹ ਲਓ। ਦੇਖੋ, ਪੁਲਿਸ ਨੇ ਤੁਹਾਨੂੰ ਪੜ੍ਹ ਕੇ ਸੁਣਾਣੇ, ਫੇਰ ਹੀ ਤੁਸੀਂ ਸਾਈਨ ਕੀਤੇ ਨਾ। ਪੜ੍ਹ ਕੇ ਸੁਣਾਓ ਬਿਆਨ।
ਚਾਰ ਬੰਦੇ ਸਰ ਜੀ ਲਿਖੇ ਇਹਨਾਂ ਨੇ ਜੀ ਅਣਪਛਾਤੇ।
ਤੁਸੀਂ ਦੇਖੋ, ਕਹਿ ਰਿਹਾ 35-40 ਜਾਂ ਤੁਸੀਂ ਚਾਰ ਲਿਖਦੇ ਪਏ ਆ।
ਕੁਝ ਨੀਚੇ ਸਾਰੇ ਬੰਦੇ ਆ ਗਏ, 35 ਤੋਂ ਵੱਧ ਵੀ ਸਕਦੇ।
ਉਹਨੂੰ ਬਿਆਨ ਤਾਂ ਪੜ੍ਹ ਕੇ ਸੁਣਾ ਦਿਓ, ਉਹ ਤੁਹਾਡੀ ਡਿਊਟੀ ਆ।
ਮੇਰਾ ਨਾਂ ਰੋਹਿਤ ਆ ਸਰ ਜੀ।
ਉੱਚੀ ਉੱਚੀ।
ਹਾਂਜੀ।
ਰੋਹਿਤ ਆ ਸਰ ਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਮੈਂ ਮਹੇੜੂ ਰਹਿੰਦਾ ਜੀ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਸਰ ਜੀ, ਮੈਂ ਮੁੰਡੇ ਨੂੰ ਕਿਸੇ ਨੂੰ ਪਾਣੀ ਪਿਲਾਇਆ ਸੀ ਲੋਹ ਗੇਟ ਤੇ, ਰਾਹੁਲ ਰਾਜ ਨੇ ਮੁੰਡੇ ਸੱਦ ਕੇ ਬਾਅਦ 'ਚੋਂ ਮੇਰੇ 'ਤੇ ਹਮਲਾ ਕਰਾਇਆ ਜੀ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ?
35 ਤੋਂ 40 ਬੰਦੇ ਸੀ ਸਰ ਜੀ।
ਕੋਈ ਨਾਮ ਵਗੈਰਾ ਹੈਗੇ ਬੰਦੇ?
ਨਾਮ ਇੱਕ ਦਾ ਨਾਂ ਹੈਗਾ ਜੀ ਅਸ਼ਵਨੀ ਅਤੇ ਨਵਨੀਤ, ਸੁਮਿਤ, ਕ੍ਰਿਸ਼ਨਾ, ਅੰਕਿਤ ਬਾਵਾ, ਆਕਾਸ਼ ਸਿੰਘ ਅਤੇ ਬਾਕੀ 35 ਤੋਂ 40 ਬੰਦੇ ਅਣਪਛਾਤੇ ਆ ਜੀ ਜਿਨ੍ਹਾਂ ਨੇ ਮੇਰੇ 'ਤੇ।
ਤੇ ਕਾਹਤੇ ਆਏ ਸੀਗੇ ਤੁਹਾਡੇ ਤੇ ਹਮਲਾ ਕੀਤਾ ਜਿਹੜਾ?
ਇਹ ਸਰ ਜੀ ਪਿੱਛੇ ਬਾਈਕਾਂ ਲਾ ਕੇ ਤੁਰ ਕੇ ਆਏ ਸੀਗੇ, ਇਹਨਾਂ ਕਿਰਪਾਨਾਂ ਸੀ, ਖੰਡੇ ਸੀਗੇ, ਦਾਤ
ਹਾਂਜੀ ਹਾਂਜੀ।
ਅਤੇ ਡੰਡੇ, ਕੜੇ, ਇੱਟਾਂ ਉੱਟਾਂ ਬਹੁਤ ਕੁਛ ਮਾਰਿਆ ਮੇਰੇ ਗਲ 'ਚ ਮੇਰੇ ਪਾ ਕੇ ਆਪਣੇ ਚਾਦਰ ਮੈਨੂੰ ਮਾਰਿਆ, ਘੜੀਸਿਆ ਵੀ।
ਤੁਹਾਨੂੰ ਤੁਹਾਨੂੰ ਕੁੱਟਿਆ ਮਾਰਿਆ ਕੱਲ੍ਹ ਹੀ ਉਹਨਾਂ ਨੇ?
ਮੈਂ ਜੀ ਮੁੰਡੇ ਨੂੰ ਸਿਰਫ ਪਾਣੀ ਪਿਲਾਇਆ, ਇਸ ਕਰਕੇ ਕੁੱਟਿਆ ਜੀ।
ਤੇ
ਇਹ ਲੜਾਈ ਹੋਈ ਕਿਹੜੀ ਜਗ੍ਹਾ ਭਾਜੀ?
ਲੋਹ ਗੇਟ ਲੜਾਈ ਹੋਈ ਆ।
ਲੋਗੇਟ ਪੀਜੀਆਂ ਦੇ ਵਿੱਚ ਹੋਈ ਲੜਾਈ?
ਪੀਜੀ ਦੇ, ਹਾਂਜੀ, ਅੰਦਰ ਹੋਈਆਂ ਲੜਾਈਆਂ ਉੱਥੇ ਜਿੱਥੇ ਪੀਜੀ।
ਪਰ ਪੁਲਿਸ ਵਾਲੇ ਦੇ ਜਿਹੜੇ ਆਪਣੇ ਬਿਆਨ ਤੁਹਾਡੇ ਲੈਣਾ, ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਲੜਾਈ ਹੋਈ ਆ ਮਹੇੜੂ ਪਿੰਡ ਦੇ ਵਿੱਚ।
ਨਹੀਂ ਜੀ, ਮਹੇੜੂ ਨਹੀਂ ਹੋਈ, ਲੋਹ ਗੇਟ ਲੜਾਈ ਹੋਈ ਆ ਜੀ।
ਜਿਹੜੀ ਵੀਡੀਓ ਉਹ ਲਾਅ ਗੇਟ ਦੀ ਆ।
ਹਾਂਜੀ, ਲੋਹ ਗੇਟ ਦੀ ਹੈ ਜੀ।
ਤੁਸੀਂ ਇਸ ਮੁਤਾਬਕ ਜਦੋਂ ਬਿਆਨ ਦੇਣ ਲੱਗੇ, ਤੁਸੀਂ ਜਿਹੜੇ ਬਿਆਨ ਲੈਣ ਲੱਗੇ ਸੀ, ਉਹਨਾਂ ਨੂੰ ਕਿਹਾ ਸੀ ਕਿ ਵੀ ਲਾਅ ਗੇਟ ਤੇ ਲੜਾਈ ਹੋਈ, ਤੁਸੀਂ ਮਹੇੜੂ ਲਿਖ ਰਹੇ ਹੋ?
ਹਾਂਜੀ। ਹਾਂਜੀ, ਕਿਹਾ ਸੀ ਸਰ ਜੀ।
ਲੜਾਈ ਵਿੱਚ ਕਿੰਨੇ ਕੁ ਬੰਦੇ ਸ਼ਾਮਲ ਸੀਗੇ?
35 ਤੋਂ 40 ਬੰਦੇ ਸ਼ਾਮਲ ਸੀ ਜੀ।
ਉਹਦੇ ਵਿੱਚੋਂ ਪੰਜ ਛੇ ਬੰਦੇ ਤੁਸੀਂ ਨਾਮ ਤਾਂ ਲਿਖਾਤੇ ਆ, ਉਹ ਤੋਂ ਅਲੱਗਾ 35 ਤੋਂ 40 ਬੰਦੇ ਜਾਂ ਟੋਟਲ 35 40 ਬੰਦੇ?
ਹਾਂਜੀ। ਉਹ ਤੋਂ ਵੱਧ ਹੀ ਸੀਗੇ ਜੀ, ਪੰਜ ਜਿਹੜੇ ਮੈਂ ਛੇ ਨਾਂ ਬੋਲੇ ਉਹ ਤੋਂ ਵੀ ਵੱਧ।
ਇਹਨਾਂ ਤੋਂ ਕਿਹੜੇ ਕਿਹੜੇ ਹਥਿਆਰ ਸੀ ਭਾਜੀ?
ਦਾਤ ਸੀਗੇ, ਕਿਰਪਾਨਾਂ, ਖੰਡੇ, ਕੜੇ, ਇੱਟਾਂ ਅਤੇ ਗਲ 'ਚ ਮੇਰੇ।
ਤੇ ਇਸ ਮਾਮਲੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਨੇ ਸਰ ਜੀ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਕਿੰਨੀ ਤਰੀਕ ਤੋਂ ਭਾਈ ਤੁਸੀਂ ਇੱਥੇ ਐਡਮਿਟ ਹੋ?
27 28 ਤਰੀਕ ਤੋਂ ਆ ਜੀ, ਮੇਰੇ ਸਿਰ ਦਾ ਆਪਰੇਟ ਦੱਸਿਆ।
ਹਜੇ ਤੱਕ ਤੁਹਾਡੀ ਕੋਈ ਕਾਰਵਾਈ ਨਹੀਂ ਹੋਈ?
ਕੋਈ ਨਹੀਂ ਹੋਈ ਜੀ।
ਕੀ ਮੰਗ ਰੱਖਦੇ ਹੋ ਤੁਸੀਂ ਪ੍ਰਸ਼ਾਸਨ ਕੋਲ?
ਮੇਰੇ ਸਿਰ ਦਾ ਸਰ ਜੀ ਹਜੇ ਆਪਰੇਟ ਦੱਸਿਆ।
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਦਾ ਜੀ, ਮੈਨੂੰ ਇਨਸਾਫ ਦਿੱਤਾ ਜਾਵੇ, ਬੰਦੇ ਫੜੇ ਜਾਣ ਜੀ, ਕਾਰਵਾਈ ਕੀਤੀ ਜਾਵੇ।
ਪਹਿਲੋਂ ਵੀ ਤੁਹਾਡੀ ਕੋਈ ਰੰਜਿਸ਼ ਹੈ ਪੁਰਾਣੀ?
ਨਹੀਂ ਸਰ ਜੀ, ਮੈਂ ਕੋਈ ਨਹੀਂ ਮੇਰੀ ਹੈਗੀ ਜੀ, ਨਾ ਮੈਂ ਬੰਦਿਆਂ ਨੂੰ।
ਸਿਰਫ ਇੱਕ ਪਾਣੀ ਪਿਲਾਉਣ ਨੂੰ ਲੈ ਕੇ ਤੁਹਾਡੀ ਇਹ ਲੜਾਈ ਹੋ ਗਈ?
ਹਾਂਜੀ, ਮੁੰਡੇ ਦਾ ਸਿਰ ਪਾਟਾ ਸੀ ਕਿਸੇ ਦਾ, ਉਹਨੂੰ ਸਿਰਫ ਮੈਂ।
ਇਹ ਸੁਣਨ ਚ ਆਇਆ ਵੀ ਉੱਥੇ ਇੱਕ ਗੈਂਗ ਆ, ਉਹ ਕਿਹੜਾ ਗੈਂਗ ਆ ਜਿਹੜਾ ਇਹ ਬੰਦੇ ਉਹਨਾਂ ਦੇ ਆ?
ਮਲਹੋਤਰਾ ਗੈਂਗ ਦੇ ਬੰਦੇ ਆ ਸਰ ਜੀ, ਉਹਨਾਂ ਨੇ ਗੈਂਗ ਬਣਾਈ।
ਤੇ ਮਾਸਟਰ ਮਾਈਂਡ ਕੌਣ ਆ ਉਹਦੇ ਵਿੱਚ?
ਇਹਦਾ ਮਾਸਟਰਮਾਈਂਡ ਕੌਣ ਆ?
ਰਾਹੁਲ ਰਾਜ ਆ ਮੇਨ ਬੰਦਾ ਜੀ।
ਰਾਹੁਲ ਰਾਜ।
ਹਾਂਜੀ।
ਹਾਂਜੀ, ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਸਾਡੇ ਮੁੰਡੇ ਜਿੱਦਾਂ ਐਤਵਾਰ ਰਾਤ ਨੂੰ ਇਹਦੇ ਸੱਟ ਲੱਗੀ, ਪਾਣੀ ਪਿਲਾਉਂਦਾ ਪਿਆ ਸੀ, ਪੀਜੀ 'ਚ ਲੜਾਈ ਹੋਈ ਸੀਗੀ ਤੇ ਇਹ ਪਾਣੀ ਪਿਲਾਉਣ ਗਿਆ ਤੇ ਇਹਨੂੰ ਮਤਲਬ ਜਿੱਦਾਂ ਬਹੁਤ ਜ਼ਿਆਦਾ ਕੁੱਟਿਆ ਤੇ ਫਿਰ ਇਹਨੇ ਛੋਟੇ ਨੂੰ ਫੋਨ ਕੀਤਾ ਤੇ ਮੁਲਾਜ਼ਮਾਂ ਨੇ ਹੀ ਇਹਨੂੰ ਲੈ ਕੇ ਆਂਦਾ ਇੱਥੇ।
ਇਹ ਕਿੰਨੀ ਤਰੀਕ ਨੂੰ ਹੋਇਆ ਜੀ ਇਹ?
ਇਹ 28 ਤਰੀਕ ਸਵੇਰ ਦੀ ਗੱਲ ਆ।
ਕਿੰਨੇ ਬੰਦੇ ਸੀਗੇ ਜੀ ਇਹ ਜਿਹਨਾਂ ਨੇ ਕੁੱਟਿਆ ਇਹਨਾਂ ਨੂੰ?
ਸਵੇਰ ਦੇ।
ਮਤਲਬ ਜਿੱਦਾਂ ਵੀਡੀਓ ਵਿੱਚ ਕਾਫੀ ਜਣੇ ਆ, ਉਹੀ 25 30।
ਕਿਹੜੀ ਜਗ੍ਹਾ ਲੜਾਈ, ਕਿਹੜੀ ਜਗ੍ਹਾ ਹੋਈ ਹੈ?
ਲੜਾਈ ਤੇ ਲੋਹਗੇਟ ਤੇ ਹੋਈ ਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਤੇ ਉਦਣ ਹਾਂਜੀ, ਅਸੀਂ ਉਦਣ ਦੀ ਕੀਤੀ ਆ ਤੇ ਮਤਲਬ ਕੋਈ ਵੀ ਉਦਣ ਦੀ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਤੇ ਪੁਲਿਸ ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਆਈ ਸੀਗੀ?
ਹਾਂਜੀ, ਉਦਣ ਜਿੱਦਾਂ ਉੱਥੇ ਵੀ ਫਿਰ ਇਹ ਸਾਨੂੰ ਜਲੰਧਰ ਭੇਜਤਾ ਸੀ ਰਾਤ ਨੂੰ, ਅਸੀਂ ਜਲੰਧਰ ਵੀ ਗਏ ਆ ਤੇ ਜਲੰਧਰ ਇਹਦੀ ਮਤਲਬ ਸਕੈਨਿੰਗ ਹੋਈ ਆ ਤੇ ਇਹਦਾ ਪਰੇਡ ਦੱਸਿਆ ਹੋਇਆ, ਜਿੱਦਾਂ ਇਹਦੀ ਹੱਡੀ ਫ੍ਰੈਕਚਰ ਹੋਈ ਆ ਸਿਰ ਦੀ ਤੇ ਬਹੁਤ ਜ਼ਿਆਦਾ ਇਹਦਾ ਬੁਰਾ ਹਾਲ ਸੀ ਸਿਰ, ਮਤਲਬ ਜਿੱਦਾਂ ਮਾਰਨੇ ਵਾਲਾ ਕਰਕੇ ਉਹ ਸੱਟ ਕੇ ਗਏ, ਜੇ ਨਾ ਮਤਲਬ ਥੋੜ੍ਹੀ ਇਹਨੂੰ ਹੋਸ਼ ਹੁੰਦੀ ਫੋਨ ਕਰਦਾ ਤੇ ਨਾ ਕੋਈ ਰਾਤ ਨੂੰ ਦੇਖਦਾ ਤੇ।
ਲੜਾਈ ਹੋਈ ਸੀ, ਮੁੰਡਾ ਕਹਿ ਰਿਹਾ ਕੋਈ ਮਲਹੋਤਰਾ ਗੈਂਗ ਆ, 35 ਤੋਂ 40 ਬੰਦੇ ਆ।
ਹਾਂਜੀ
ਵੀਡੀਓ ਉਹ ਪੁਲਿਸ ਨੂੰ ਦੇ ਰਿਹਾ, ਮੀਡੀਆ ਨੂੰ ਵੀ ਦੇ ਰਿਹਾ ਵਾ। ਉਹ ਕਹਿ ਰਿਹਾ ਵੀ ਲੋ ਗੇਟ ਦੇ ਵਿੱਚ ਮੈਨੂੰ ਲੜਾਈ ਹੋ 10 ਕੁ ਦਿਨ ਹੋ ਚੁੱਕੇ ਆ।
ਹਾਂਜੀ।
ਪਹਿਲਾਂ ਤਾਂ ਦੱਸੋ ਵੀ ਪੁਲਿਸ ਕਾਰਵਾਈ ਲੇਟ ਹੋਣ ਦਾ ਕੀ ਕਾਰਨ ਹੈ, ਤੇ ਦੂਸਰੇ ਪਾਸੇ ਉਹ ਮੁੰਡਾ ਕਹਿ ਰਿਹਾ ਜਿਹੜੇ ਮੈਂ ਚੀਜ਼ਾਂ ਕਹਿ ਰਿਹਾ ਉਹ ਪ੍ਰੋਪਰ ਲਿਖੀਆਂ ਨਹੀਂ ਜਾ ਰਹੀਆਂ। ਕੀ ਮਤਲਬ ਕੀ ਹੈਗਾ ਇਸ ਗੱਲ ਦਾ?
ਨਹੀਂ, ਆਪਾਂ ਪੂਰਾ ਲਿਖਿਆ, ਜੋ ਵੀ ਜੋ ਉਹਨੇ ਲਿਖਾਇਆ ਉਹ ਲਿਖਿਆ। ਠੀਕ ਹੈ, ਉਹਦੇ ਮੈਂ ਪੜ੍ਹ ਕੇ ਸੁਣਾ ਦਿੱਤੇ ਕੱਲ੍ਹ।
ਬਿਆਨ ਪੜ੍ਹ ਕੇ ਸੁਣਾਤੇ ਉਹਨੂੰ? ਕੀ ਕਹਿ ਰਿਹਾ ਤੁਹਾਡੇ ਮੁਤਾਬਕ ਮੁੰਡੇ ਨੇ ਕੀ ਕਿਹਾ, ਲੜਾਈ ਕਿੱਦਾਂ ਹੋਈ ਹੈ?
ਉਹਨੇ ਦੱਸਿਆ ਜੀ, ਮੈਂ ਕਿਸੇ ਬੰਦੇ ਨੂੰ ਪਾਣੀ ਪਿਆਇਆ ਸੀ, ਉਹ ਬੰਦੇ ਨੇ ਕਿਸੇ ਪਹਿਲਾਂ ਕੁੱਟਮਾਰ ਉਹਦੀ ਕੀਤੀ ਹੋਣੀ ਆ, ਇਹੋ ਕਹਿੰਦਾ ਰੰਜਿਸ਼ ਸੀ ਸਾਡੀ, ਉਹ ਰੰਜਿਸ਼ ਕਰਕੇ ਉਹ ਬੰਦੇ ਨੇ ਕੁੱਟਿਆ ਉਹਨੂੰ।
ਹਾਂਜੀ। ਹਾਂਜੀ। ਬੰਦਿਆਂ ਦੇ ਨਾਮ ਨੋਟ ਕੀਤੇ? ਅਣਪਛਾਤੇ ਬੰਦਿਆਂ ਦਾ ਕਨਫਿਊਜ਼ਨ ਹੋ ਰਹੀ, ਉਹ ਕਹਿੰਦਾ ਵੀ ਬੰਦੇ 35 ਤੋਂ 40 ਸੀ।
ਉਹ ਬੰਦੇ ਦੇਖੋ ਜੀ, ਜਦੋਂ 35 40 ਵੀ ਹੋ ਸਕਦੇ ਆ, 50 ਵੀ ਹੋ ਸਕਦੇ ਬੰਦੇ, ਠੀਕ ਹੈ।
ਹਾਂਜੀ।
ਜਦੋਂ ਕੁਝ ਬੰਦਿਆਂ 'ਚ ਲਿਖਤਾ ਵੀ ਕੁਝ ਅਣਪਛਾਤੇ ਬੰਦੇ, ਜਦੋਂ ਬੰਦੇ ਆ ਗਏ ਸਾਰੇ ਆ ਜਾਂਦੇ ਵਿੱਚ, ਘੱਟ ਵੀ ਸਕਦੇ ਵੱਧ ਵੀ ਸਕਦੇ ਉਹਦੇ।
ਜੀ। ਜੀ। ਤੇ ਇੱਕ ਉਹ ਕਹਿ ਰਿਹਾ ਵੀ ਪ੍ਰੋਪਰ ਤੁਸੀਂ ਉਹ ਐਡਰੈਸ ਨਹੀਂ ਲਿਖ ਰਹੇ ਵੀ ਜਿੱਥੇ ਲੜਾਈ ਹੋਈ ਆ।
ਐਡਰੈਸ ਲਿਖਿਆ ਜੀ, ਉਹ ਐਡਰੈਸ ਜੋ ਹੈਗਾ ਆ, ਜੋ ਹੱਦ ਪੈਂਦੀ ਆ ਉਹ ਮਹੇੜੂ ਦੀ ਪੈਂਦੀ ਆ, ਮਹੇੜੂ ਲਿਖਿਆ।
ਕੀ ਕਾਰਵਾਈ ਇਹਦੇ ਵਿੱਚ ਕੀਤੀ ਜਾ ਰਹੀ ਹੁਣ?
ਕਾਰਵਾਈ ਇਹਦੀ ਪਰਚਾ ਦਰਜ ਕਰ ਦੇਣਾ ਇਹਨਾਂ ਦਾ, ਦਰਜ ਕਰਕੇ ਅਮਲ 'ਚ ਲਿਆਂਦਾ।
ਜੀ। ਇੱਕ ਜਿਹੜੀ ਮਤਲਬ ਲੇਟ ਹੋਣ ਦਾ ਕੀ ਕਾਰਨ ਆ? ਬੜੇ ਦਿਨ ਹੋ ਗਏ ਇਸ ਗੱਲ 'ਚ।
ਲੇਟ ਇਹਨਾਂ ਨੂੰ ਬੰਦਿਆਂ ਦਾ ਬਾਰੇ ਨਹੀਂ ਨੌਲੇਜ, ਪਤਾ ਨਹੀਂ ਸੀ, ਕਹਿੰਦੇ ਵੀ ਬੰਦੇ ਆ ਸਾਨੂੰ ਪਤਾ ਲੱਗ ਲੈਣ ਦਿਓ, ਫਿਰ ਅਸੀਂ ਤੁਹਾਨੂੰ ਲਿਖਾ ਦਾਂਗੇ ਬਿਆਨ।
ਤੇ ਜਿਹੜਾ ਇਹ ਲੋ ਗੇਟ ਦੇ ਵਿੱਚ ਦੋ ਤਿੰਨ ਗੈਂਗਾਂ ਬੜੀਆਂ ਨੇ ਅੱਤ ਮਚਾਈ ਹੋਈ ਆ, ਪੁਲਿਸ ਦੇ ਵੀ ਨੱਕ 'ਚ ਦਮ ਦਿੱਤਾ ਹੋਇਆ, ਪਬਲਿਕ ਦੇ ਵੀ ਦਿੱਤਾ ਹੋਇਆ, ਆਪਣੇ ਪੱਧਰ ਤੇ ਪੁਲਿਸ ਕੀ ਕਰ ਰਹੀ ਉਹ 'ਚ?
ਉਹ ਤੇ ਇਹਨਾਂ ਦੀ ਕਾਰਵਾਈ ਸਖਤੀ ਨਾਲ ਕਰ ਰਹੇ ਆ।
ਨਹੀਂ, ਲੜਾਈ ਨੂੰ 10 ਦਿਨ ਬੀਤ ਜਾਣ ਦੇ ਬਾਵਜੂਦ ਵੀ ਉਹ ਤਾਂ ਸ਼ਰੇਆਮ ਘੁੰਮਦੇ ਪਏ ਮੁੰਡੇ ਉੱਥੇ। ਉਹ ਮੀਡੀਆ ਨੂੰ ਵੀ ਪਤਾ, ਪਬਲਿਕ ਨੂੰ ਵੀ ਪਤਾ, ਕੀ ਪੁਲਿਸ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ?
ਉਹ ਤਾਂ ਇਹੀ ਆਪ ਦੇਖੋ, ਇਹ ਤਾਂ ਅਸੀਂ ਆਪਣੇ ਤਾਂ ਕਰਨ ਦੇ ਆ, ਇਹਦੀ ਸਖਤੀ ਨਾਲ ਕਰਨ ਦੇ ਕਾਰਵਾਈ ਪੂਰੀ ਅਸੀਂ।
ਤੇ ਹੁਣ ਅਗਲੀ ਕਾਰਵਾਈ?
ਅਗਲੀ ਕਾਰਵਾਈ FIR ਦਰਜ ਕਰਕੇ ਬੰਦੇ ਅਸੀਂ।
ਧੰਨਵਾਦ।